ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦਾ ਤੀਸਰੇ ਸੀਜ਼ਨ ਦੇ ਬਲਾਕ ਪੱਧਰੀ ਮੁਕਾਬਲੇ ਦਾ ਅੱਜ ਤੀਸਰੇ ਦਿਨ ਗੁਰੂ ਹਰਰਾਏ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਵਿਖੇ ਸ਼ੁਰੂ ਕਰਵਾਏ ਗਏ। ਇਹਨਾਂ ਖੇਡਾਂ ਦੀ ਸ਼ੁਰੂਆਤ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਕੀਤੀ। ਉਹਨਾਂ ਨੇ ਬੱਚਿਆਂ ਨਾਲ ਮੁਲਾਕਾਤ ਕੀਤੀ ਅਤੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ। ਇਹਨਾਂ ਖੇਡਾਂ ਵਿੱਚ ਸਾਰੇ ਫਿਲੌਰ ਬਲਾਕ ਦੇ ਸਕੂਲਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਮੌਕੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ। ਅੱਜ ਦੇ ਦਿਨ ਫੁੱਟਬਾਲ ਉਮਰ ਵਰਗ 21, ਖੋ ਖੋ ਉਮਰ ਵਰਗ 21, ਕੱਬਡੀ ਨੈਸ਼ਨਲ ਸਟਾਈਲ, ਕੱਬਡੀ ਸਰਕਲ ਸਟਾਈਲ ਉਮਰ ਵਰਗ 21 ਅਤੇ 21 ਤੋਂ 30 ਦੇ ਵਿੱਚ ਮੁਕਾਬਲੇ ਕਰਵਾਏ ਗਏ। ਇਸ ਮੌਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦੇ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਕੁਲਵਿੰਦਰ ਸਿੰਘ, ਸੋਮਨਾਥ, ਸਰੀਰਕ ਸਿੱਖਿਆ ਅਧਿਆਪਕ ਬਲਦੇਵ ਸਿੰਘ ਜੋਹਲ, ਮੈਡਮ ਗੁਰਬਖਸ਼ ਕੌਰ ਅਤੇ ਵੱਖ-ਵੱਖ ਸਕੂਲਾਂ ਦੇ ਸਰੀਰਕ ਸਿੱਖਿਆ ਅਧਿਆਪਕ ਅਤੇ ਕੋਚ ਸਾਹਿਬਾਨ ਮੌਜੂਦ ਰਹੇ।
ਵਤਨ ਪੰਜਾਬ ਖੇਡਾਂ ਤੀਸਰਾ ਸੀਜ਼ਨ ਦਾ ਅੱਜ ਤੀਸਰਾ ਦਿਨ ਹੈ। ਅੱਜ ਜਿਹੜੇ ਮੁਕਾਬਲੇ ਆ ਇੱਥੇ ਗੁਰੂ ਹਰ ਰਾਏ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਇਹ ਸਾਰੇ ਮੁਕਾਬਲੇ ਹੋ ਰਹੇ ਆ। ਤੇ ਅੱਜ ਜਿਹੜੇ ਮੁਕਾਬਲੇ ਆ ਵਾਲੀਬਾਲ ਦੇ ਸਾਰੇ ਵਰਗ 14, 17, 21 ਤੇ 21 ਤੋਂ ਉੱਤੋਂ 30 ਤੱਕ ਇਹ ਸਾਰੇ ਮੁਕਾਬਲੇ ਹੋਣ ਜਾ ਰਹੇ ਆ। ਤੇ ਨਾਲ ਦੀ ਨਾਲ ਖੋ ਖੋ ਦੇ ਵਿੱਚ 21 ਤੋਂ 30 ਤੱਕ ਤੇ ਫੁੱਟਬਾਲ ਵੀ ਅੱਜ 21 ਤੋਂ 30 ਤੱਕ ਜਿਹੜੇ ਇੱਥੇ ਮੁਕਾਬਲੇ ਹੋਣ ਜਾ ਰਹੇ ਆ। ਤੇ ਜਿਹੜੇ ਵਿਦਿਆਰਥੀ ਜਾਂ ਜਿਹੜੇ ਵੀ ਅੱਜ ਪਿੰਡਾਂ ਦੀਆਂ ਕਲੱਬਾਂ ਇੱਥੇ ਪਹੁੰਚੀਆਂ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇੱਥੇ ਪਾਰਟੀਸਪੇਟ ਕੀਤਾ ਜਾਂ ਜਿੱਤਣਗੇ ਜਿਹੜੇ, ਉਹਨਾਂ ਨੂੰ, ਵਿਦਿਆਰਥੀਆਂ ਨੂੰ ਸਭ ਨੂੰ ਮੈਂ, ਵਿਦਿਆਰਥੀ ਤੇ ਜਿਹੜੇ ਪਿੰਡਾਂ ਦੀਆਂ ਕਲੱਬਾਂ ਆਈਆਂ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਕਿ ਇਹ ਸਾਰੇ ਵਿਦਿਆਰਥੀ ਅੱਜ ਜਿਹੜਾ ਚੰਗਾ ਪ੍ਰਦਰਸ਼ਨ ਕਰਕੇ ਇਸ ਫਿਲੌਰ ਦਾ, ਜੋ ਫਿਲੌਰ ਦੀਆਂ ਨੇ ਗੇਮਾਂ, ਤੇ ਫਿਲੌਰ ਦਾ ਨਾਮ ਜਿਹੜਾ ਹੈ ਜ਼ਿਲ੍ਹੇ ਦੇ ਵਿੱਚ ਜਾ ਕੇ ਇਹ ਰੌਸ਼ਨ ਕਰਨਗੇ।